ਵੀਰੇ ਹੋ ਗਏ। ਵੀਰੇ ਨੂੰ ਕਰਨਾ ਹੀ ਪੜਿਆ। ਨਹੀਂ। ਅੱਗੇ ਜਾ ਰਹੇ ਨੂੰ ਸੈਟ ਕਰੀਏ। ਅੱਗੇ ਜਾ ਰਹੇ। ਆਹ ਦੇ ਲੈ ਗਏ ਤਲ ਗਏ। ਹਾਂਜੀ ਅੱਗੇ ਜਦੋਂ ਵੀਰ ਜੀ ਸਸੀ ਦਾ ਵੀਡੀਓ। ਵੀ ਜਿਹੜੇ ਅੱਜ ਜਿਹੜੇ ਦੁਆਤੇ ਸੱਧਿਆ ਉਹਦੀ ਹਰੀ ਲਾੜੀ ਹੈ। ਹਾਂ ਅੱਜ ਨਹੀਂ ਹੈ। ਹਰੇ ਬੰਦੇ ਜਿਹਨਾਂ ਸੈਨਿੰਗ ਨੇ ਗੱਲ ਦੱਸਿਆ ਨਾ ਆਗੇ। ਆਹੋ ਕਦਰ ਜਿੱਛੀ ਗਈ। ਹਾਂਜੀ ਚਾਰ ਪੰਜ ਦਿਨ ਬਿਨਾ ਚਿੱਠੀ ਆਵੇ ਚਿੱਠੀ ਦੇਖਦੇ। ਚਲ ਗਈ ਨਾ ਤੁਸੀਂ ਆਪਣੀ ਹਰੀ ਲਾ ਲਓ। ਆਪਣੀ ਵੀ ਆਏ ਜੇ ਆਪਣੀ ਲਾ ਲਓ। ਬੰਦੇ سارے ਗਰਮ ਆੜੇ ਬੰਦੇ ਆਉਣਗੇ ਫਿਰ ਲਾਵਾਂਗੇ ਲਾਓ ਨਹੀਂ ਐ ਬੱਚੇ ਨਾ ਜਾਂਦੇ ਹੁਣ ਇਧਰ ਸੱਦੇ ਨਾ ਆੜੇ ਲੋ ਵੀ ਨਾ ਹੋ ਨਹੀਂ ਉន្តែ ਦੀ ਬੜੀ ਤਾਂ ਮਕਤੀ ਚ ਲਗੀ ਹੈ ਨਾ ਹਾਂਜੀ ਦੇਖੋ ਚਿੱਠੀ ਸਾਨੂੰ ਕੱਲ ਦੀ ਆਈ ਆ ਤੇ ਬੰਦੇ ਕੋਈ ਵਾਂਡੇ ਗਿਆ ਕੋਈ ਵਿਰੇ ਗਿਆ ਬੰਦੇ ਕਹਿੰਦੇ ਅਸੀਂ ਦੱਸ ਸਾਡੇ ਸਾਡੇ ਕੋਈ ਨਾ ਸਟਾਫ ਮਿਲਿਆ ਥੋੜਾ ਮਾਨੂੰ ਪੰਜ ਨਾ ਭਾਈ ਜੀ ਇੱਕ ਦਿਨ ਲਾਉਂਦੀ ਲਾਉ ਹਾਨੂੰ ਸੱਤ ਅਗਲਾ ਬੁੱਕ ਨੰਬਰ ਦੇਖੋ ਇੰਨਾ ਕਿਦਾਂ ਨਹੀਂ ਗੱਲ ਕਰ ਸਕਦੇ ਹੈਡ ਨਾ ਦੇਖੋ ਹਾਂਜੀ ਨਾ ਹੀ ਜੀ ਸਾਹਿਬ 38 268388 26 83 83 83 ਬਾਜੀ ਤਾਂ ਹੀ ਤਾਂ ਟੁੱਟੀ ਪਈ ਨਹੀਂ ਸ਼ਾਮ ਨੂੰ ਬੰਦਾ ਭਜਦੇ ਜੇ ਬੰਦਾ ਸ਼ਾਮ ਨੂੰ ਦੇ ਵੜੇ ਗਿਆ ਫੇ ਸਾਡੇ ਭੂਆ ਦੇ ਮੜੀ ਲੱਤ ਹੋਈ ਆ ਪਰ ਸਾਨੂੰ ਉਹਦਾ ਤਾਂ ਭੋਖਵਾ ਮੈਂ ਉੱਥੇ ਜਾਉਂਦਾ ਮੈਂ ਕਿਦਾ ਜੂਗਾ ਬੰਦੇ ਕਿੱਥੋਂ ਲੈ ਜੇ ਨਾ ਤੁਸੀਂ ਮੈਨੂੰ ਤੁਸੀਂ ਮੈਨਾਂ 5-6 ਦੀ ਡੀਲ ਤਾਂ ਹੀ ਦਿੱਤਾ ਜੇ ਸੁਣੋ ਮੇਰੀ ਗੱਲ ਤੁਸੀਂ ਮੈਨਾਂ 5-6 ਵਰੀ ਇਦਾਂ ਡੀਲ ਦਿੱਤਾ ਤੁਸੀਂ ਮੇਰੇ ਨਾਲ ਪੇਟ ਕਰਕੇ ਗੱਲ ਕੀਤੀ ਮੂੰਹ ਕਰਕੇ ਗੱਲ ਨਹੀਂ ਕੀਤੀ ਮੇਰੇ ਨਾਲ ਮੇਰੇ ਪੁੱਤਰ ਖਿਆ ਗੱਲ ਹੋਣ ਤੁਸੀਂ ਲੱਗੇ ਜੇ ਮੈਂ ਬਿਲਕੁਲ ਮੰਨਦਾ ਹਾਂ ਹੁਣ ਤੁਸੀਂ ਐਵੇਂ ਲੱਗੇ ਜੇ ਐਵੇਂ ਤੁਸੀਂ ਕੰਮ ਕਰਦੇ ਜੇ ਠੀਕ ਹੈ ਨਾ ਪਹਿਲੇ ਤੇਰੀ ਮੀਟਿੰਗ ਕਰਨੀ ਹੈਗੀ ਮੈਂ ਤੁਹਾਨੂੰ ਮਿਲਣਾ ਆ ਕੇ ਮੈਂ ਤੁਹਾਨੂੰ ਪੰਜ ਵਾਰੀ ਮਿਲਿਆ ਆ ਕੇ ਤੁਸੀਂ ਮੈਨੂੰ ਪਹਿਲੇ ਸੈਟਰੀ ਲੋਡ ਨਹੀਂ ਦਿੱਤਾ ਤੁਸੀਂ ਮੈਨੂੰ ਇੰਨੀ ਵਾਰੀ ਮੇਰੇ ਨਾਲ ਗੱਲ ਕੀਤੀ ਗੱਲ ਕਰਕੇ ਤੁਸੀਂ ਮੇਰੇ ਨਾਲ ਮੂੰਹ ਨੇ ਮੇਰੇ ਨਾਲ ਕੀਤਾ ਤੁਸੀਂ ਪੇਠੇ ਕਰਕੇ ਮੇਰੇ ਨਾਲ ਗੱਲ ਕਰਦੇ ਕੀ ਧਰ ਦੇ ਪ੍ਰੈਸ਼ਰ ਆ ਅਸੀਂ ਵੀ ਵੋਟਾਂ ਪਾਈਆਂ ਆਵਾਜ਼ੀ ਪਾੜਨ ਹਾਂਜੀ ਇਹਦੇ ਤੇ ਪ੍ਰੈਸ਼ਰ ਗੱਲ ਹੀ ਕਿੱਥਾ ਪਿੰਡਾਂ ਜਿਹਨਾਂ ਪਿੰਡ ਵਾ ਹਾਂ ਦਾਹ ਪਿੰਡਾਂ ਜਿਹਨਾਂ ਪਿੰਡ ਵਾ ਉਹਨੂੰ ਵੀ ਸੈਟਰੀ ਹੀ ਤੱਕ ਦੇ ਸਕੇ ਕਿੰது ਦੇ ਦੇ ਹੈ ਮੈਂ ਕੰਮ ਛੱਡ ਦੂੰਗਾ ਨਹੀਂ ਤੁਸੀਂ ਪਿੰਡ ਨੂੰ ਸੈਟਰੀ ਤੋਹ ਦੇਣਾ ਕਿਨੇ ਦੇਣਾ ਵਾ ਬਸ ਮੈਂ ਸੈਟਰੀ ਇਧਰ ਆਦਮੇ ਹੁਣ ਤੁਹਾਨੂੰ ਅੱਜ ਗੱਲ ਕਰਨੀਆਂ ਤੁਹਾਨੂੰ ਮੈਂ ਤਿੰਨ ਵਾਰੀ ਪੁੱਛ ਗਿਆ ਵਾਂ ਮੇਰੇ ਕੋ ਰਿਕਾਰਡਿੰਗਾਂ ਵਾਂ ਸਾਰੀ ਸੈਂਡ ਕੀਤੀਆਂ ਮੈਂ ਸਾਰੀਆਂ ਕੋਰਟ ਤੇ ਕੇਸ ਵਾ ਸਾਰਾ ਲਿਆ ਵਾ ਹੁਣ ਤੁਹਾਨੂੰ ਈਮੇਲ ਤਾਂ ਨਹੀਂ ਆ ਗਈ ਡੀਡੀਪੀ ਸਾਹਿਬ ਨੂੰ ਵੀ ਆ ਗਈ ਡੀਸੀ ਸਾਹਿਬ ਨੂੰ ਨਹੀਂ ਆਈ ਆ ਕੀ ਮੇਰੀ ਮੇਲੇ ਕਿਉਂ ਨਾ ਉਹਦਾ ਹੱਲ ਹੋਣਾ ਵਾ ਤੁਹਾਨੂੰ ਰ ਮੈਂ ਤਰਕੀ ਹਾਂ ਤੁਹਾਡਾ ਫਰਜ਼ ਮੰਨ ਲਈ ਤੋ ਪੂਰੀ ਮੈਨੂੰ ਇੱਕ ਵਾਰੀ ਡੀਲਿੰਗ ਕੀਤਾ ਤੁਹਾਡੀਆਂ ਤਿੰਨੋਂ ਰਿਕਾਰਡਿੰਗਾਂ ਮੈਂ ਭੇਜੀਆਂ ਹਾਂ ਹਾਂਜੀ ਜਿੱਦਾਂ ਤੁਸੀਂ ਮੈਨਾਂ ਡੀਲ ਕੀਤਾ ਤੁਸੀਂ ਮੇਰਾ ਮੂੰਹ ਨਹੀਂ ਕੀਤਾ ਠੀਕ ਹੈ ਗੁਰਦਾਸਪੁਰ ਦੇ ਪਿੰਡ ਕਲੇਰ ਕਲਾਂ ਦੇ ਮੌਜੂਦਾ ਸਰਪੰਚ ਸੁਧੀਰ ਚਾਬਾ ਨੇ ਬੀਡੀਪੀਓ ਧਾਰੀਵਾਲ ਉੱਪਰ ਉਸ ਨਾਲ ਦਫ਼ਤਰ ਵਿੱਚ ਗੁੰਡਾਗਰਦੀ ਕਰਨ ਅਤੇ ਝੂਠਾ ਪਰਚਾ ਦਰਜ ਕਰਵਾਉਣ ਦੇ આરોਪ ਲਗਾਏ ਹਨ। ਉਹਨਾਂ ਕਿਹਾ ਕਿ ਉਹ ਬੀਡੀਪੀਓ ਦਫ਼ਤਰ ਵਿੱਚ 4 ਮਾਰਚ ਨੂੰ ਮੀਟਿੰਗ ਸੰਬੰਧੀ ਬੀਡੀਪੀਓ ਨੂੰ ਮਿਲਣ ਦੇ ਲਈ ਗਏ ਸਨ ਜਿੱਥੇ ਬੀਡੀਪੀਓ ਗੁਰਮੀਤ ਸਿੰਘ ਨੇ ਉਸਦੇ ਨਾਲ ਧੱਕਾ ਮੋਕੀ ਕੀਤੀ ਤੇ ਬਾਅਦ ਵਿੱਚ ਪੁਲਿਸ ਨੂੰ ਸੱਦ ਕੇ ਉਸਦੇ ਉੱਪਰ ਹੀ ਝੂਠਾ ਪਰਚਾ ਦਰਜ ਕਰਵਾਇਆ। ਇਸ ਲਈ ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਹ ਬੀਡੀਪੀਓ ਤਾਰੀਵਾਲ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਸ ਉੱਪਰ दर्ज ਹੋਇਆ ਝੂਠਾ ਮਾਮਲਾ ਰੱਦ ਕੀਤਾ ਜਾਵੇ। ਦੂਜੇ ਪਾਸੇ ਇਸ ਮਾਮਲੇ ਵਿੱਚ ਬीडीपीਓ ਤਾਰੀਵਾਲ ਗੁਰਬੀਰ ਸਿੰਘ ਨੇ ਆਪਣੇ ਉੱਪਰ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਕਿਹਾ ਕਿ ਸਰਪੰਚ ਨੂੰ ਪਿੰਡ ਦੇ ਕੋਰਮ ਪੂਰੇ ਕੰਮ ਪੂਰੇ ਕਰਨ ਦੇ ਲਈ ਬੁਲਾਇਆ ਗਿਆ ਸੀ ਤੇ ਸਰਪੰਚ ਨੇ ਦਫ਼ਤਰ ਵਿੱਚ ਆ ਕੇ ਉਹਨਾਂ ਦੇ ਨਾਲ ਦੁਰਵਿਵਾਰ ਕੀਤਾ। ਸੁਭੀਰ ਚਾਬਾ ਮੇਰਾ ਨਾਂ ਜੀ ਸਰਪੰਚ ਪਿੰਡ ਗਲੇਰਖਲਾਂ ਤੋਂ ਤੇ ਸਾਡਾ ਇਦਾਂ ਹੋਇਆ ਕਿ ਸਾਡੇ ਕੋਰਮ ਦਾ ਮਸਲਾ ਹੈਗਾ ਥੋੜਾ ਜਿਹਾ ਤੇ ਬੀਡੀਪੀ ਸਾਹਿਬ ਹੋਣਾ ਨੇ ਸਾਨੂੰ ਚਿੱਠੀ ਪਾਈ ਆ ਸੋਮਵਾਰ ਦੇ ਆ 3 ਤਰੀਕ ਨੂੰ ਮਾਰਚ ਦੀ ਨੂੰ ਕਿ ਆਪਣੇ ਤੁਸੀਂ ਆਓ ਉਥੇ 10:30 ਵਜੇ ਸਵੇਰੇ ਉਹ ਜਿਹੜੀ ਚਿੱਠੀ ਤਾਂ ਦੱਸਾਂਗੇ ਆਪਾਂ ਤੇ ਉਹਦੇ ਵਿੱਚ ਅਸੀਂ ਸਵੇਰੇ ਜੇ 10:30 ਟਾਈਮ ਦਿੱਤਾ ਤੇ ਅਸੀਂ ਮੈਂ ਗਿਆ 2:30 ਵਜੇ ਕਿਉਂਕਿ ਬੰਦੇ ਸਾਰੇ ਮੇਲੇ ਤੇ ਗਏ ਹੀਗੇ ਚੋਲੇ ਦਾ ਮੇਲਾ ਚੱਲਦਾ ਹੀ ਸੰਗ ਦਾ ਤੇ ਮੈਂ ਗਿਆ ਉਥੇ ਜਾ ਕੇ ਜਾ ਕੇ ਮਿਲਿਆ ਮੈਂ ਤੇ ਮੀਟਿੰਗ ਚੱਲਣ ਦੇ ਪਹਿਲਾਂ ਮਨੇ ਰੇਗਾ ਦੀ 1 ਘੰਟਾ ਉੱਥੇ ਮੈਂ ਵੇਟ ਕੀਤੀ ਆ ਫਿਰ ਮੈਂ ਗਿਆ ਤੇ ਫਿਰ ਉਹਨਾਂ ਨੇ ਮੈਨੂੰ ਮਿਲੇ ਆ ਕੇ ਮੈਨੂੰ ਤੇ ਮੈਂ ਮਿਲਿਆ ਤੇ ਮੈਨੂੰ ਆਦੇ ਹਾਂਜੀ ਤੁਸੀਂ ਮੈਂ ਦੱਸਿਆ ਕਿ ਮੈਂ ਪਿੰਡ ਕਦੇਣਾ ਤੋਂ ਆਇਆ ਸਰਪੰਚਾ ਜੀ ਤੇ ਹੁਣ ਸਦੇ ਜੀ ਹਾਂਜੀ ਤੁਸੀਂ ਆਏ ਜੀ ਤੇ ਆਪਣਾ ਕਰੋ ਸੈਣ ਤੇ ਮੈਂ ਸਾਡੀ ਟੀਮ ਤੇ ਸਰੀ ਆਈ ਨਹੀਂ ਸਾਡੇ ਸਾਰੇ ਮੈਂਬਰ ਤੇ ਗਏ ਮੇਲੇ ਤੇ ਹੈ ਸੰਗਤਾਂ ਮੇਲੇ ਚੱਲਦੇ ਆ ਵਾ ਤੁਸੀਂ ਕੱਲ ਸ਼ਾਮ ਨੂੰ ਚਿੱਠੀਆਂ ਪਾਈਆਂ ਜੀ ਹੈ ਤੇ ਤੁਸੀਂ ਸਵੇਰ ਦਾ ਟਾਈਮ ਦੇ 24 ਘੰਟੇ ਪੂਰੀ ਵੀ ਨਹੀਂ ਬੰਦੇ ਬੰਦਾ ਕਾਗਜ਼ੀ ਕਾਰਵਾਈ ਕੋਈ ਵੀ ਚੱਲਦੀ ਆ ਕੋਈ ਟਾਈਮ ਹੁੰਦਾ ਵਾ ਹਫਤੇ ਦਾ ਦੱਸ ਦੇਣਾ ਦਾ ਤੇ 10 ਦਿਨ ਪਹਿਲਾਂ ਤੇ ਇਹਨਾਂ ਦੱਸੋ ਨੇ ਚਾਰ ਦਿਨ ਘੱਟ ਤੋਂ ਘੱਟ ਤੁਹਾਨੂੰ ਟਾਈਮ ਮਿਲੇ ਤੇ ਆਂਦੇ ਸਾਡੇ ਕੋਲ ਇੰਨਾ ਟਾਈਮ ਨੇਗਾ ਹਾਂ ਹੋਰ ਵੀ ਕਈ ਕੰਮ ਕਰਨੇ ਕੱਲੇ ਤੁਹਾਡੇ ਨਹੀਂ ਕੱਲੇ ਕੰਮ ਕਰਨੇ ਪੈਂਦੇ ਮੈਂ ਕਿਹਾ ਵੇਖੋ ਜਿੱਤੇ ਵਿਕਾਸ ਵਾਸਤੇ ਬਿਠੇ ਜੇ ਤੇ ਅਸੀਂ ਪਿੰਡ ਦਾ ਵਿਕਾਸ ਕਰਨਾ ਹੈ ਪਿੰਡ ਦੇ ਮਨ ਲੇ ਚੁਣੇ ਹੋਏ ਆ ਜਨਤਾ ਦੇ ਨੰਮ ਦੇ ਆ ਤੇ ਅਸੀਂ ਕਿਹੜਾ ਵੀ ਆਪਣਾ ਪਰਸਨਲੀ ਕੰਮ ਕਰਨਾ ਵਾ ਤੇ ਆਂਦੇ ਤੁਸੀਂ ਸਾਡੇ ਕੋਲ ਇੰਨਾ ਕੰਮ ਨਹੀਂ ਤੁਸੀਂ ਆਪਣੇ ਸੈਨ ਕਰੋ ਤੇ ਆਪਣਾ ਜਾਓ ਜਿਹਨੇ ਹੋਰ ਵੀ ਹੋਣਾ ਉਹਨੂੰ ਭੇਜ ਦਿਓ ਆਪਣੇ ਮੈਂਬਰ ਨੂੰ ਨਾ ਇੱਥੇ ਮੈਂਬਰ ਤੇ ਕੋਈ ਵੀ ਨਹੀਂ ਆ ਕੋਈ ਵਾਂਡੇ ਗਿਆ ਕੋਈ ਮੇਲੇ ਤੇ ਗਿਆ ਕੋਈ ਕਿਤੇ ਗਿਆ ਆਂਦਾ ਫਿਰ ਤੁਹਾਨੂੰ ਨਹੀਂ ਪਤਾ ਇਹਨਾਂ ਦਾ ਮੈਂ ਆਪਣੇ ਕੰਮ ਕਰੋ ਤੇ ਮੈਂ ਆਪਣੇ ਵੀਡੀਓ ਸਾਹਿਬ ਤੁਸੀਂ ਪਹਿਲਾਂ ਵੀ ਸਾਡੇ ਨਾਲ ਇਦਾਂ ਡੀਲ ਕੀਤਾ ਵਾ ਪਹਿਲਾਂ ਸਾਡਾ ਚੱਕਰ ਚੱਲਦਾ ਸੀਗਾ ਕਿ ਸਾਨੂੰ ਕੋਈ ਸਾਈਟ ਨਹੀਂ ਦੇਂਦੇ ਤੇ ਸਾਈਟ ਤੁਸੀਂ ਹਜਦਾ ਕਿ ਸਾਨੂੰ ਪਤਾ ਤੁਹਾਨੂੰ ਸਾਈਟ ਕਿਹੜਾ ਹੈ ਕਿਹੜਾ ਵਾ ਕਦੀ ਸਾਨੂੰ ਸਾਈਟਰੀ ਦੇਂਦੇ ਕਦੀ ਕੋਈ ਹੋਰ ਦੇ ਦਿੰਦੇ ਜੀ ਤੇ ਸਾਨੂੰ ਸਮਝ ਨਹੀਂ ਲੱਗਦੀ ਜੇ ਸਾਨੂੰ ਨੂੰ ਪੁੱਛਦੇ ਆਂ ਉਹ ਆਂਦਾ ਮੇਰੇ ਕੋਲ ਚਾਰਜ ਖੋਲਿਆ ਵਾ ਜੇ ਕਿ ਦੂਜੇ ਨੂੰ ਪੁੱਛਦੇ ਆਂ ਆਂਦਾ ਮੈਂ ਤੇ ਚਾਰਜ ਲਿਆ ਹੀ ਨਹੀਂ ਆ ਤੇ ਸਾਨੂੰ ਇਦਾਂ ਬੜਾ ਇਹਨਾਂ ਨੇ ਹਰਾਸ ਕੀਤਾ ਜੀ ਇਹਨਾਂ ਨੇ ਵੀਡੀਓ ਸਾਹਿਬ ਬਣਾਨੇ ਵੀਡੀਓ ਜਿਹਨੇ ਬਣਾਉਂਦਿਆਂ ਵਾਂ ਤੇ ਉਹਨਾਂ ਨੂੰ ਪਤਾ ਲੱਗ ਗਿਆ ਜੀ ਇਹ ਵੀਡੀਓ ਬਣਾਉਂਦਿਆਂ ਲੱਗੇ ਮੈਡਮ ਦੱਸਤਾ ਤੇ ਉਹ ਝਪਟ ਕੇ ਮੇਰੇ ਫੋਨ ਨੂੰ ਪਏ ਆ ਤੇ ਮੈਂ ਫਿਰ ਉਤੋਂ ਨਿਕਲਣ ਦੀ ਕੀਤੀ ਕਿ ਮੈਂ ਆਪਣਾ ਪਹਿਲਾਂ ਦੇਖੋ ਜੇ ਮੈਂ ਸੇਫਟੀ ਜਿਹੜੀ ਆਪਣਾ ਹਾਂਜੀ ਮਾਰ ਰਿਹਾ ਵੀ ਦੋਹਾਂ ਦੇਖੋ ਉਹਨਾਂ ਦੋ ਬੰਦੇ ਆਪਣੇ ਬਾਹਰ ਹੀ ਇੱਕ ਆਪਣਾ ਸੋਨੂ ਸੈਟੀ ਹੈਗਾ ਇੱਕ ਸਰਜੀਤ ਹੈਗਾ ਤੇ ਦੋ ਤਿੰਨ ਜਿਹੜੇ ਜੀ ਉਹ ਤੇ ਮੈਂ ਨਾਂ ਤੋਂ ਨਹੀਂ ਜਾਣਦਾ ਤੇ ਉਹ ਸਾਰਿਆਂ ਨੇ ਮੈਨੂੰ ਉੱਥੇ ਤਾਂ ਕੰਮ ਕੀਤੇ ਸੋਨੂੰ ਮਗੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਫਿਰ ਉਤੋਂ ਨਿਕਲਿਆ ਪਰਚਾ ਕੀ ਕਰਾਇਆ ਹੈ ਤੁਹਾਡੇ ਕੋਲ ਪਰਚਾ ਵਿਖੋ 353 ਦਾ ਉਹਨਾਂ ਨੇ ਕਰਿਆ 186 ਤੱਕ ਕਿ ਇਹਨਾਂ ਇੱਕ ਕਾਗਜੀ ਮਲੇ ਫੈਲਾ ਪਾੜੀਆਂ ਇਹਦਾ ਕੁਝ ਕੀਤਾ ਵਾ ਤੇ ਇਸੇ ਤਰ੍ਹਾਂ ਕਿ ਮੈਂ ਤੇ ਵੇਖੋ ਉੱਥੇ ਆਪਣੇ ਤੇ ਬਿਠਾ ਵਾਂ ਉਹਨਾਂ ਦੇ ਗੱਲਬਾਤ ਕਰਦੇ ਆ ਬੜੇ ਆਰਾਮ ਨਾਲ ਤੇ ਜਿਦਾ ਇਹਨਾਂ ਦਾ ਪਲਾਨ ਹੁੰਦਾ ਜਿਹੜੇ ਬੰਦੇ ਉੱਥੇ ਬਾਹਰ ਪਠਾਈ ਮੈਂ ਤੇ ਉੱਥੋਂ ਹਿਸਾਬ ਨਾਲ ਜਿਦਾ ਇਹਨਾਂ ਨੇ ਪੂਰਾ ਪਲਾਨ ਕੀਤਾ ਹੀਗਾ ਕਿਹੜੇ ਕਲੈਰ ਕਲਾਈਆਂ ਜੀ ਮੈਂ ਮੈਂਬਰ ਪਰ ਜ਼ਿਆਦਾ ਮੈਂਬਰ ਆਣੇ ਜੀ ਜਿਹੜੀ ਸਾਰੀ ਘਟਨਾ ਵਾਪਰੀ ਆ ਤੁਸੀਂ ਉਹਦੋਂ ਕਿੱਥੇ ਕੀ ਸਾਰੀ ਗੱਲਬਾਤ ਹੋਈ ਸਰ ਮੈਂ ਉਦੋਂ ਆਪਣੇ ਕਿਸੇ ਦੀ ਮਰਗੀ ਮੈਰਜੀ ਸੀ ਮੈਂ ਹਲਵਾਈ ਦਾ ਕੰਮ ਕਰਦਾ ਤੇ ਮੈਂ ਮਰਜ ਤੇ ਗਿਆ ਤੇ ਉਹਨਾਂ ਦਾ ਇੱਕ ਮੈਂਬਰ ਆਇਆ ਤੇ ਉਹ ਆ ਕੇ ਤੇ ਮੇਰੀ ਵਾਈਫ ਨੂੰ ਪੁੱਛਦਾ ਹੈ ਮੈਂ ਮਦ ਕੇ ਉਹ ਚੱਠੀ ਆਈ ਆ ਤੇ ਆਇਆ ਕਿ ਠੀਕ ਹੈ ਜੀ ਉਹਨਾਂ ਨੇ ਮੈਨੂੰ ਸਨ੍ਹਾ ਦਿੱਤਾ ਮੈਂ ਚਲੋ ਠੀਕ ਹੈ ਮੈਂ ਭਾਈ ਹੁਣਾਂ ਸਰਪੰਚ ਸਾਹਿਬ ਨਾਲ ਗੱਲ ਕੀਤੀ ਇਹ ਮਦ ਕੇ ਇਦਾਂ ਤਾਂ ਆਏ ਆਂਦੇ ਕੋਈ ਗੱਲ ਨਹੀਂ ਤੇ ਕੋਈ ਨਹੀਂ ਕਰ ਲਾਂਗੇ ਉਹ ਚਾਰ ਟਰੀਕ ਤੇ ਫਿਰ ਮੈਂ ਹੀ ਮੁੜ ਕੇ ਫਿਰ ਆਪਣੇ ਕੰਮ ਤੇ ਲਵਾਈ ਦੇ ਤੇ ਵੀਰ ਜੀ ਆਪਣੇ ਸਰਪੰਚ ਸਾਹਿਬ ਜਿਹੜੇ ਉਹਾਂ ਦੇ ਕੋਈ ਨਹੀਂ ਆਹੀ ਮੀਟਿੰਗ ਦਾ ਪਤਾ ਕਰਉਂਦੇ ਆ ਤੇ ਇਹਨਾਂ ਦੇ ਨਾਲ ਕੋਈ ਨਹੀਂ ਹੋ ਵਕਤ ਤੇ ਬਾਕੀ ਜਿਹੜੇ ਮੈਂਬਰ ਹੀ ਉਹ ਵੀ ਕੋ ਆਪਣੇ ਕਮਾਕਾਰਾਂ ਤੇ ਕੋ ਮੇਲਾ ਵੇਖਣ ਗਏ ਆਪਣਾ ਚੋਲਾ ਸਾਹਿਬ ਦਾ ਮੇਲਾ ਸੀ ਤੇ ਇਸ ਕਰਕੇ ਉਹ ਵੀਰਜੀ ਸਰਪੰਚ ਸਾਹਿਬ ਜਿਹੜੇ ਕੱਲੇ ਗਏ ਜੀ ਸਾਰੀ ਪੰਚਾਇਤ ਦਾ ਲਿਖਿਆ ਜੀ ਮਾਰਾ ਕੀ ਲੱਗਦਾ ਇਹ ਕੱਲ ਝੂਠਾ ਪਰਚਾ ਇਹ ਬਹੁਤ ਮਰਗੀ ਗਲਤ ਕੀਤਾ ਗਿਆ ਹੈ ਇਹ ਝੂਠਾ ਪਰਚਾ ਕੀਤਾ ਵਾ ਇਹ ਸਾਰੀ ਠੱਕੇ ਸਹੀ ਹੋਈ ਹੈ ਜੀ ਸਾਰੀ ਪੰਚਾਇਤ ਨਾਲ ਜੀ ਇਹ ਸਰਪੰਮ ਲਾ ਪਰ ਇਹਨੂੰ ਸਾਨੂੰ ਜਿਹੜਾ ਇਹਨੂੰ ਅਸੀਂ ਨੋਟਿਸ ਭੇਜਿਆ ਸੀ ਸਰਪੰਚ ਦੇ ਸਮੂਹ ਪਚਾਇਨ ਨੂੰ ਚਾਰ ਤਿੰਨ ਨੂੰ ਦਫਤਰ ਆ ਕੇ ਆਪਣੇ ਹਾਜ਼ਰ ਹੋ ਤੇਰਾ ਕੋਰਮ ਸਿੱਧ ਨਹੀਂ ਹੁੰਦਾ ਉਹਦੇ ਸਬੰਧ ਚ ਜਿਹੜਾ ਨੋਟਿਸ ਭੇਜਿਆ ਸੀ ਇਹ ਸਾਡੇ ਦਫਤਰ ਦੀ ਪੰਚਾਇਤ ਲੈ ਕੇ ਹਾਜ਼ਰ ਹੋਇਆ ਠੀਕ ਹੈ ਜੀ ਇਹ ਹਾਜ਼ਰ ਹੋ ਕੇ ਆ ਕੇ ਸਾਡੇ ਦਫਤਰ ਦੀ ਜਿਹੜੀ ਰਿਕਰਟ ਕਰਨੀ ਸ਼ੁਰੂ ਕਰਤੀ ਅਸੀਂ ਨੂੰ ਕਿਹਾ ਵੀ ਜਿਹੜੀ ਗੱਲ ਹੈ ਤੂੰ ਆਪਣੇ ਬਿਆਨ ਦੇ ਜਿ세 ਤਰ੍ਹਾਂ ਕੋਈ ਵੀ ਤੇਰੇ ਮੈਂਬਰਾਂ ਮੈਂ ਕੱਲੇ ਕੱਲੇ ਮੈਂਬਰ ਦੇ ਆਪਣੇ ਦਕਸ਼ਤ ਦੇ ਜੋ ਤੇਰਾ ਕੋਰਮ ਹੈ ਕੋਰਮ ਸਦਕਾ ਅਹੀਂ ਤੇਰੇ ਡੀਡੀਪੋ ਸਾਹਮਣੇ ਪੈਣਾ ਫਿਰ ਤੇਰਾ ਪ੍ਰਬੰਧ ਕਰਨਾ ਅਸੀਂ ਪ੍ਰਬੰਧ ਕਰਾਂਗੇ ਲਾਸਟ ਪ੍ਰਬੰਧਕ ਜਿਹੜਾ ਡੀਡੀਪੋ ਸਾਹਮਣੇ ਆ ਇਹਦੇ ਮੈਂਬਰ ਇਹਨੇ ਆਕੇ ਦਫਤਰਾਂ ਕੂ ਲੜਵੜੀ ਸ਼ੁਰੂ ਕਰਤੀ ਹੁਲੜਵਾੜੀ ਕਰਦੇ ਤੇ ਦਫਤਰੋਂ ਕਾਗੇ ਲੈ ਕੇ ਬਾਹਰ ਟਾਬੇ ਦੇ ਦੌੜ ਗਿਆ ਜੀ ਉੱਥੋਂ ਜਾ ਕੇ ਸਾਡੇ ਦਫਤਰ ਦੇ ਜਿਹੜਾ ਸੇਵਾਦਾਰ ਆ ਉਹਨੂੰ ਫੜ ਲਿਆ ਜੀ ਉਤੋਂ ਬਾਅਦ ਜਿਹੜੀ ਪੁਲਸ ਆ ਗਈ ਆ ਪੁਲਸ ਨੇ ਫਿਰ ਜਿਹੜੀ ਉਹ ਜਿਹੜੇ ਹੋਟਲ ਦੇ ਕੇਵਲ ਦੇ ਟਾਬੇ ਦੇ ਜਿਹੜੇ ਸੀਸੀ ਕੈਮਰੇ ਆ ਉਹਦੇ ਕੈਮਰੇ ਵਿੱਚੋਂ ਇਹਦੇ ਕੋਲ ਦੋ ਮੋਬਾਈਲ ਤੇ ਕਾਗੇ ਜਿਹੜੇ ਉਹ ਸਾਰੀ ਫਿਰ ਸੀਸੀਟੀਵੀ ਵਿੱਚ ਜਿਹੜਾ ਪੂਰਾ ਜਿਹੜਾ ਮਾਮਲਾ ਜਿਹੜਾ ਦਰਜਾ ਟਾਬੇ ਦਾ ਇਸੇ ਘਟਨਾ ਕੋਲੋਂ ਵਾਪਰੇ ਕਿੰਨੀ ਤਰੀਕੀ ਇਹ ਘਟਨਾ ਮੈਂ ਆਪਣੀ ਚਾਰ ਤਿੰਨ ਨੂੰ ਜਿੱਦਾਂ ਆਪਾਂ ਬੁਲਾਇਆ ਜੀ ਨੂੰ ਨਹੀਂ ਜੀ ਬਤਮੀ ਨੇ ਕੀਤੀ ਉਹ ਸਾਡੇ ਜਿਹੜੇ ਦਫ਼ਤਰ ਜਿਹੜੀ ਆ ਨਾ ਤੇ ਸਾਨੂੰ ਬਿਆਨ ਦੇ ਰਿਆ ਨਾ ਸਾਨੂੰ ਇਹ ਕਹ ਤੂੰ ਸਾਨੂੰ ਆਪਣੇ ਬਿਆਨ ਦੇ ਮੈਂਬਰਾਂ ਦੇ ਵੱਖਰੇ ਬਿਆਨ ਬਿਆਨ ਨਹੀਂ ਦੇ ਰਿਆ ਦਫ਼ਤਰਾਂ ਕੇ ਬਤਮੀ ਜੀ ਕਰੀ ਜਰਾ ਇੱਥੇ ਲੇਡੀ ਸਟਾਫ ਅਸੀਂ ਪਹਿਲਾਂ ਮੀਟਿੰਗ ਕਰਨ ਦੇ ਅਸੀਂ ਕਹੇ ਤੂੰ ਆਪਣੇ ਬਿਆਨ ਦੇ ਜੇ ਤੂੰ ਕੋਰਮ ਤੇਰਾ ਸਿੱਧ ਨਹੀਂ ਹੁੰਦਾ ਤੂੰ ਬਿਆਨ ਦੇ ਤੇਰੇ ਸਿਰ ਤਾਂ ਬਿਆਨ ਲੈਣੇ ਆ ਅਸੀਂ ਪਰਮੰਦਰਿਕ ਨਾਲ ਪਰਮੰਦਰਿਕ ਜਿਹੜਾ ਜਿਲ੍ਹਾ ਕਾ ਸਿਰਪ੍ਰੇਮ ਅਰਦਾਸਪੁਰ ਦਾ ਹੋਣਾ ਅਸੀਂ ਤਾਂ ਜੋ ਵੀ ਤੜਿਆ ਬਿਆਨ ਲਿਖ ਕੇ ਡੀਡੀਪੀ ਨੂੰ ਭੇਜਦੇ ਨੇ ਤੁਹਾਡੇ ਕੱਲੇ ਆ ਇਹਦੇ ਮੈਂਬਰ ਸਰਪੰਚ ਦੇ ਹੱਕ ਜਾਂ ਆ ਜਿਹੜੇ ਸਰਪੰਚ ਦੇ ਉਹ ਦੂੜੀ ਫਾਈਲ ਬਣਾ ਕੇ ਅਸੀਂ ਜਿਹੜੀ ਡੀਡੀਪੀ ਸਾਹਿਬ ਨੇ ਡੀਡੀਪੀ ਸਾਹਿਬ ਨੇ ਫਿਰ ਨੋਟਸ ਤੇ ਜਣਾਉਂਦਾ ਤੇ ਫਿਰ ਪਰਮਤ ਲੱਗ ਸਕਦਾ ਸਿੱਧਾ ਨਹੀਂ ਪਰਵਤਨ ਲੱਗ ਸਕਦਾ ਉਹ ਪੱ ਦੋ ਚਾਰ ਦਿਨ ਪਹਿਲਾਂ ਭੇਜਦੇ ਨੇ ਚਿੱਠੀ ਨਹੀਂ ਇਹਦੇ ਨਹੀਂ ਆਪਾਂ ਜਿਹੜੀ ਚਿੱਠੀ ਭੇਜਿਆ ਸਾਡਾ 52 ਦਾ ਨੰਬਰ ਲੱਗਾ ਜੀ ਹਾਂਜੀ ਅਸੀਂ ਉਹ ਦਫ਼ਤਰ ਲੈ ਕੇ ਜਾਂਦਾ ਚਿੱਠੀਆਂ ਸਾਡੇ ਦਫ਼ਤਰ ਦਾ ਉਹ ਜਦੋਂ ਚਿੱਠੀਆਂ ਲੈ ਕੇ ਜਾਂਦਾ ਕੋਈ ਮਿਲਦਾ ਕੋਈ ਨਹੀਂ ਬੰਦਾ ਕੋਈ ਮਦਾ ਮਰ ਚਲੋ ਲੇਬਰ ਕਲਾਸ ਤਾਂ ਵੀ ਹੁੰਦੇ ਆ ਮੈਂਬਰ ਉਹਨਾਂ ਨੂੰ ਨਹੀਂ ਬੰਦਾ ਉਹਨਾਂ ਦੇ ਘਰ ਜਾ ਕੇ ਤਲਬੀਬ ਕਰਾਉਣ ਦੇ ਮੌਕੇ ਤੇ ਘਰ ਨਹੀਂ ਹੁੰਦਾ ਪਰ ਅਸੀਂ ਇਹਨੂੰ ਜਿਹੜੇ 4-3 ਨੂੰ ਸੱਦਿਆ ਉਹ ਕਹਿੰਦਾ ਮੈਂ ਜਦੋਂ ਅੱਜ ਤੋਂ ਪਹਿਲਾਂ ਵੀ ਗਿਆ ਆ ਤੇ ਵੀਡੀਓ ਸ਼ਾਟ ਕਰਨਾ ਸਹੀ ਦੇ ਇਹ ਨਹੀਂ ਕਰਦਾ ਕਿ ਮੇਰਾ ਬਤਨੀ ਜੀ ਕਰਦੇ ਇਹ ਕਿੰਨੀ ਚਾਹੀਏ ਇਹਦੇ ਬਾਰੇ ਵੇਖੋ ਜੀ ਜਿਹੜਾ ਸਰਪੰਚਾ ਮੈਂਬਰ ਹੈ ਲੋਕਲ ਆ ਇਦਾਂ ਹੋ ਨਹੀਂ ਸਕਦਾ ਤੇ ਨਾ ਹੀ ਇਹਦੇ ਬਾਰੇ ਇਹਨੇ ਕਿਹਾ ਆ ਇਹ ਸਾਰਾ ਜਿਹੜਾ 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 ਆਪਣੇ ਕੈਮਰੇ ਵਿੱਚ ਇਹਦਾ ਕੈਦ ਹੋਇਆ ਜੋ ਇਹਦੇ ਬਤਨੀ ਜੀ ਕੀਤੀ ਪੁਲਿਸ ਨੇ ਕਿਹਾ ਆਪਾਂ ਤੁਸੀਂ ਕੈਮਰਾ ਚੈੱਕ ਕਰ ਸਕਦੇ ਇਹਦੇ ਬਾਰੇ ਜੋ ਕੈਮਰਾ ਚੱਕੋ ਸਰਦਾਰ ਜੀ